ਲੋ ਜੀ ਬਾਈ, ਤੀਸਰਾ ਤੇ ਅਖੀਰਲਾ ਰੇਹ ਪੈ ਰਿਹਾ ਪਨੀਰੀ ਵਾਲੇ ਖੇਤ ਦੇ ਵਿੱਚ ਜਾਣਾ ਅਸੀਂ। ਤੁਹਾਨੂੰ ਪਤਾ ਵੀ ਸਾਡੀ ਟਰਾਲੇ ਟਰੂਲੇ ਦੀ ਤਿਆਰੀ ਚੱਲਦੀ ਆ। ਕੰਮ ਅਸੀਂ ਬਾਈ ਸਾਰਾ ਹੀ ਨਿਬੇੜਤਾ। ਬਾਪੂ ਨੇ ਸਿਰਫ ਮੋਟਰਾਂ ਚਲਾਉਣੀਆਂ, ਬੱਟਾਂ ਵੀ ਦੇ ਲਓ। ਪਹਿਲਾਂ ਬੰਦੇ ਨੂੰ ਮਿਲੋ ਜੀ ਸਾਡੇ ਨੂੰ। ਸਤਿ ਸ਼੍ਰੀ ਅਕਾਲ ਬੁਲਾ ਦੇ।
ਸਤਿ ਸ਼੍ਰੀ ਅਕਾਲ।
ਠੀਕ ਹੈ, ਪਾਣੀ ਵਾਲੇ ਆਉਂਦਾ ਜੇ ਆਉਂਦਾ ਤਾਂ ਆਇਆ ਤਾਂ।
ਠੀਕ ਆ।
ਟਿਊਸ਼ਨ ਪੜ੍ਹ ਕੇ ਆਇਆ?
ਹਾਂ, ਟਿਊਸ਼ਨ ਪੜਿਆ, ਹੱਥ ਨਹੀਂ ਲਾਉਣਾ ਇਹਨੂੰ। ਤੇ ਬਾਈ ਤੀਸਰੇ ਰੇਹ ਦੇ ਵਿੱਚ ਪਾਤੀ ਆਪਾਂ ਨੇ ਜਿੰਕ।
ਦੇਖ ਲਾਂਦਾ।
ਪਹਿਲਾਂ ਸਾਰਾ ਮਟੀਰੀਅਲ ਪੂਰਾ ਕਰਿਆ ਵਾ ਤਾਂ ਤੇ ਬਈ ਸਾਰਾ ਕੰਮ ਆ। ਦੇਖੋ ਬਾਈ ਬੱਟਾਂ ਦਾ, ਜਿਹੜੀ ਮੈਂ ਗੱਲ ਕਰਦਾ ਤਾ, ਤਿੰਨ ਤਿੰਨ ਗੱਲਾਂ ਬਾਈ ਸਾਰੇ ਖੇਤਾਂ ਦੀਆਂ ਬੱਟਾਂ ਵਰਤੀਆਂ, ਵਿੱਚ ਕੱਖ ਨਹੀਂ, ਵਿੱਚ ਵੀ ਪੰਜ ਪੰਜ ਗੱਲਾਂ ਘੁੰਮ ਲਏ ਸੀ।
ਆ ਜਿਹੜੇ ਦੁਬਾਰਾ ਲਾਏ ਤੇ ਉਹ ਸੁੱਕ ਗਏ।
ਤੇ ਹੈਂ, ਇਹ ਪੱਲੀ ਝਾੜਤੀ ਮਾਦਣ ਦੂਏ ਖੇਤ ਦੀ ਲਿਆ ਕੇ। ਇਹਦਾ ਕਰਦਾ ਹੁਣ ਹੀਲਾ ਵਸੀਲਾ, ਬੂਟਾ ਪੱਟ ਕੇ ਉਰੇ ਹੋਰ ਲਾਉਂਦਾ ਨਹੀਂ, ਹਰੇਕ ਕਹੀ ਜਾਂਦਾ ਬਿਮਾਰੀ ਚੱਲ ਪਈ ਸੋਚ, ਕਿਉਂਕਿ ਬੂਟਾ ਸੁੱਕ ਗਿਆ ਨਾ। ਉਹ ਆ ਜਾ ਯਾਰ, ਉਹ ਬੰਦਾ ਲੰਘ ਗਿਆ ਦੇਖ ਕੇ। ਤੇ ਬਾਈ ਪਾਕਿਸਤਾਨ ਕਰਤਾਰਪੁਰ ਸਾਹਿਬ ਜਾਣਾ, ਬਾਬੇ ਨਾਨਕ ਦੀ ਨਗਰੀ। ਉਹਤੇ ਪਹਿਲਾਂ ਸਾਰਾ ਰੇਹ ਪੱਤਾ ਆਪਣਾ ਓਕੇ ਆ। ਹੁਣ ਸਾਨੂੰ ਘਬਰਾਉਣ ਦੀ ਲੋੜ ਨਹੀਂ। ਨੱਕੇ ਖੁੱਲੇ ਆ, ਬਾਪੂ ਨੇ ਸਿਰਫ ਮੋਟਰਾਂ ਦੇ ਬਟਨ ਦੱਬਣੇ ਆ, ਪਰ ਕਿਆ ਪਤਾ ਉੱਪਰ ਵਾਲਾ ਜੇ ਕਿਰਪਾ ਕਰ ਦੇਵੇ ਹੋ ਰਿਹਾ ਹਨਾ, ਉਹਦੀ ਵੀ ਕਿਰਪਾ ਦਾ ਕੋਈ ਪਤਾ ਨਹੀਂ ਬਾਈ, ਉਹ ਬੇਅੰਤ ਹੈ, ਠੀਕ ਨਹੀਂ?
ਹੋ ਰਿਹਾ।
ਉਹਦੇ ਅੰਤ ਦਾ ਕੋਈ ਨਹੀਂ ਪਤਾ ਆਪਾਂ ਨੂੰ ਵੀ ਉਹ ਕਿਆ ਕਰ ਦਿੰਦਾ। ਦੱਦਾ ਦਾਤਾ ਇੱਕ ਹੈ, ਕਹਿੰਦੇ ਨੇ ਤੇ ਸਭ ਕੁਝ ਦੇਵਨਹਾਰ, ਉਹ ਸਭ ਦੀਆਂ ਸੋਚਦਾ ਹੈ। ਜਾਨਵਰ ਬੈਠੇ ਆ ਨਾ ਭਾਈ, ਸਭ ਕੁਝ ਬਾਈ ਉਹਨੇ ਦੇਖਣਾ ਹੈ ਵੀ ਕਿਹਦਾ ਕੱਚਾ ਪੱਕਾ ਮਕਾਨ ਆ। ਸਾਨੂੰ ਲੱਗਦਾ ਮੀਂਹ ਨਹੀਂ ਪੈਂਦਾ, ਪਰ ਪਰਮੇਸ਼ਰ ਹੈ, ਉਹ ਸਭ ਦੀਆਂ ਜਾਣਹਾਰ ਹੈ। ਚਲੋ ਬਾਕੀ ਬਾਈ ਲੱਗੇ ਵੇ ਆ ਕੰਮ, ਅੱਜ ਨਵੇੜਤਾ ਫਾਈਨਲ ਆ ਰੇਹ ਵਾਲਾ ਅਖੀਰਲਾ। ਪੱਲੀ ਤੇ ਬਾਅਦ ਹੁਣ ਧੋ ਦੇਣੀ ਸਾਰੀ, ਨਵੇੜ ਦੇਣੀ ਬਸ, ਹੁਣ ਕੋਈ ਕੰਮ ਨਹੀਂ।
ਠੀਕ ਹੈ,
ਹੁਣ ਇੱਕ ਉਹ ਉੱਥੇ ਉਹਦੇ ਪਰ ਕੱਲ੍ਹ ਤੇ ਉੱਥੇ ਤੇ ਲੈ ਕੇ ਇੱਥੇ ਇੱਥੇ ਝਟਪਟ ਮਾਰਨੀ ਆੜੀ ਆਪਾਂ ਨੇ।
ਬਸ ਠੀਕ ਹੈ।
ਸਾਰੀ ਉਹ ਸਾਈਡ ਪਰ ਇੱਕ ਪੰਪ, ਉਹੀ ਪੰਪ ਆਪਾਂ ਨੇ ਸੂਏ ਪਾਰ ਵਾਲੇ ਖੇਤਾਂ ਨੂੰ ਲੈ ਜਾਣਾ।
ਕਿੰਨੇ ਦਿਨ ਦੀ ਹੋ ਗਈ ਇਹ?
ਇਹ ਜੀ ਹੁਣ 7 ਤੇ 21 22 ਦਿਨ ਦੀ ਹੋਊਗੀ।
ਵਿੱਚ ਵਿੱਚ ਤਾਂ ਖਾਸਾ ਬੁੱਝਾ ਕਰ ਗਈ ਇਹ।
ਹਾਂ, ਬੂਝਾ ਇਹਦਾ ਤਾਂ ਪੂਰਾ ਆ ਦੇ ਸਾਰਾ, ਕਿਤੇ ਪਨੀਰੀ ਮਾੜੀ ਆ। ਫਸਲ ਤਾਂ ਮਿਹਨਤ ਪਰ ਹੈ।
ਕੱਦ ਘੱਟ ਹੈ, ਬੁੱਝਾ ਬਥੇਰਾ ਹੈ।
ਹੂੰ, ਬੂਝਾ ਬਥੇਰਾ, ਫਸਲ ਮਿਹਨਤ ਪਰ ਹੈ, ਕੋਈ ਵੀ ਮਿਹਨਤ ਕਰੋ।
ਉਹ ਉਧਰ ਜਾ ਰਿਹਾ, ਮੈਂ ਕਹਿੰਦਾ ਉਧਰ।
ਕਿਸੇ ਨੇ ਐਵੇਂ ਨਹੀਂ ਕਿਹਾ ਹੈਗਾ, ਇੱਕ ਡੰਗਰ ਜਿਹਨੂੰ ਆਪਾਂ ਪਸ਼ੂ, ਇੱਕ ਖੇਤੀ, ਕਹਿੰਦਾ ਜਿੰਨਾ ਇਹਨੂੰ ਖਿਲਾਉਂਗੇ ਉਹ ਤਾਂ ਦੁੱਗਣਾ ਕੱਢੂਗੇ। ਉਹੀ ਡੰਗਰਾਂ ਦਾ ਹਿਸਾਬ ਕਿਤਾਬ ਆ, ਜੇ ਆਪਾਂ ਉਹਨਾਂ ਨੂੰ ਬਾਰ ਪਾਉਂਗੇ, ਵਧੀਆ ਫੀਡ ਪਾਉਂਗੇ, ਤਾਂ ਉਹ ਦੁੱਧ ਦੁੱਗਣਾ ਦਿੰਦੇ ਆ। ਬਾਕੀ ਬਾਈ ਸਾਡੀ ਧਰਤੀ ਮਾਤਾ ਸਾਨੂੰ ਤਾਂ ਰਜਾ ਕੇ ਰੱਖਿਆ ਹੋਇਆ ਇਹਨੇ, ਕਦੇ ਵੀ ਕੋਈ ਵੀ ਫਸਲ ਬੀਜ ਲਈਏ ਪੂਰਾ ਝਾੜ ਆਉਂਦਾ ਹੈ। ਬਾਕੀ ਮਿਹਨਤ ਪਰ ਹੈ, ਮਿਹਨਤ ਪੂਰੀ ਹੈ। ਚਲੋ ਬਾਕੀ ਚੱਲਦੇ ਆ ਬਾਈ, ਕੰਮ ਚੱਲੀ ਜਾਣੇ। ਤੇ ਬਾਕੀ ਟਰਾਲਾ ਵੀ ਲੈ ਕੇ ਜਾਣਾ ਹੁਣ ਗੱਠਾ ਲੱਦਣ ਨੂੰ, ਉਹ ਵੀ ਦੇਖਦੇ ਹਾਂ। ਹੁਣ ਜਾਣਾ ਬਾਈ ਗੱਠਾ ਲੱਦਣ ਨੂੰ, ਤੇ ਪਹਿਲਾਂ ਆ ਕੇ ਬੈਨਰ ਮੈਂ ਕਿਹਾ ਦੋਹੇ ਬਣਾ ਲਿਆਂਦੇ, ਲਾ ਕੇ ਦੇਖਣੇ।
ਆ ਗਈ, ਬੁਲਾ ਲਈ।
ਹੁਣ ਇੱਕ ਗੱਲਾਂ ਲੋਕੇਸ਼ਨ ਜੀ ਦੇਖ ਲੈਂਦੇ ਆ ਬੰਦੇ। ਉਹ ਬਾਈ ਆ ਗਿਆ ਉਹਦੇ ਬੈਨਰ ਲੈ ਕੇ ਬਾਈ, ਠੀਕ ਹੈ
ਬਿੰਦਰ ਬਾਈ ਬੈਨਰ ਲੈ ਕੇ ਆ ਗਿਆ।
ਹੈਂ।
ਬਿੰਦਰ ਭਾਈ ਆਏ ਆ ਵੀ ਮੌਕੇ 'ਚ ਵੱਢੂਗੇ, ਨਿਆਣਿਆਂ ਨੇ ਪਾੜ ਦੇਣੇ।
ਨਹੀਂ ਪੜਦੇ ਐਵੇਂ ਕੰਨਾਂ ਨਾਲ ਪੜੂੰਗੇ।
ਨਹੀਂ ਨਹੀਂ, ਮੌਕੇ ਪਰ।
ਮੌਕੇ ਪਰ ਬੰਨਣਾ
ਕੋਈ ਨਹੀਂ ਪੜਦਾ,
ਹਾਂ, ਮਿਹਨਤੀ ਦੇਖਣ ਵਾਲੇ ਵੀ ਕਿਆ ਚੱਕਰ ਆ ਬਈ, ਤੁਹਾਨੂੰ ਦਿਖਾ ਦਈਏ।
ਕੋਈ ਨਹੀਂ ਪੜਦਾ। ਲੈ ਪੜਦਾ ਹੀ ਇੱਧਰ ਤੇ ਥੋੜੀ ਕਸਰ ਰਹਿ ਗਈ ਬਸ।
ਕਿਆ ਬਾਈ, ਛੋਟਾ ਹੈ?
ਯਾਰ ਪਿੰਡ ਵੀ ਲਿਖਾ ਦਿੰਦੇ ਨਾ ਮਾੜਾ ਜਿਹਾ। ਲਿਖਾ ਦਿੰਦੇ ਮਾਲਾ। ਪਿੰਡ ਮਾਲਾ ਸ਼੍ਰੀ ਚਮਕੌਰ ਸਾਹਿਬ ਤੋਂ।
ਹਾਂ ਪਿੰਡ, ਹਾਂ ਪਿੰਡ ਮਾਲਾ ਲਿਖਾ ਰਹਿ ਗਿਆ।
ਹਾਂ ਕੁਛ ਕਰ ਲੈ, ਦੇਖੀ ਲਾ ਕੇ ਆ ਜਾ।
ਲੈ ਬਾਈ ਤਾਂ ਬਿੰਦਰ ਬਾਈ ਠੀਕ ਲੱਗਿਆ?
ਤੂੰ ਰਹਿਣ ਦੇ।
ਵਧੀਆ।
ਬਿੰਦਰ ਬਾਈ ਨੂੰ ਇੱਕ ਕੱਚ ਦੇ ਕੇ ਗਿਆ, ਮਾਲਾ ਰਹਿ ਗਿਆ ਹੈ। ਮਾਰ ਕਰਕੇ ਲਿਖ ਦਈਏ।
ਉਹ ਹਾਂ ਥੱਲੇ ਲਿਖਦੇ ਬਾਈ ਪੀਲੇ ਜਿਹੇ ਉਹਦੇ ਪਰ। ਲੋਟ ਇੱਥੇ ਲੋਟ ਆ।
ਐ ਫਸਾਏ ਦੋ ਵਿੱਚ ਯਾਰ, ਵਿੱਚ ਐ ਫਸਾ ਦੇਣਾ ਬਸ, ਸਾਰੇ ਜਿਵੇਂ
ਐਨ ਵਧੀਆ ਏ।
ਨਹੀਂ ਫਸਾਉਣਾ ਨੀ, ਇੱਧਰ ਹੀ ਲਾ ਮੜਾ ਜਿਹਾ ਭਾਈ ਮੁੰਡਿਆ।
ਵੱਢ ਲਓ।
ਨਹੀਂ ਇੱਧਰ ਦੂਰ ਪੈ ਜਾਣਾ,
ਮੈਂ ਤਾਂ ਹੱਥ ਤੇ ਚੱਲ ਜਾਣਾ। ਲੰਬੇ ਬੰਦੇ ਦਾ ਫਰਕ ਕਿਆ ਹੈ, ਆਹੀ ਫਾਇਦਾ। ਲੈ
ਸੱਟ ਨਾ ਖਾ ਲਈ ਭਰਾਵਾ।
ਹੋਰ ਕਿਆ ਫਿਰ
ਉਹ ਰੱਖ ਲੈ ਪਿਆ
ਆਉਣਾ ਨਹੀਂ, ਛੋਟਾ ਰਹਿ ਗਿਆ।
ਤਾਂ ਕੋਈ ਨਹੀਂ, ਠੀਕ ਹੈ, ਚਲੋ ਚੱਲ ਪਤਾ ਲੱਗ ਜੂਗਾ।
ਆ ਬੰਨਾਂਗੇ ਚੰਗੀ ਤਰ੍ਹਾਂ, ਐ ਰੱਸੇ ਦੇ ਲਿਖਾਵਾਂਗੇ।
ਇੱਕ ਉਧਰਲੀ ਸਾਈਡ ਆ,
ਜਦ ਤਾਂ ਪੱਕਾ ਕੰਮ ਕਰੂਗੇ।
ਇੱਕ ਦੂਜੀ ਸਾਈਡ।
ਹਾਂ
ਉਹ ਯਾਰ ਇਦਾਂ ਹੀ ਠੀਕ ਹੈ, ਰਹਿਣ ਤੋਂ ਗਿਰ ਜਾਣਾ ਥੱਲੇ, ਦਿਖਦਾ ਤਾਂ ਹੈਗਾ ਏ।
ਠੀਕ ਆ, ਓਕੇ ਆ।
ਚਲੋ ਫਿਰ ਮੌਕੇ ਬੰਨਾਂਗੇ, ਸ਼ੁੱਕਰਵਾਰ ਨੂੰ ਬੰਨਾਂਗੇ।
ਹਾਂ
ਮਿੰਦਰ ਬਾਈ ਹੁਣ ਡਿਊਟੀ ਕਾਰੀ ਲੱਗਣੀ ਹੈ।
ਜੇ ਬਦਲਾਉਣਾ ਤਾਂ ਦੇਖ ਲੈ ਭਾਈ।
ਨਹੀਂ ਠੀਕ ਹੈ, ਰਹਿਣ ਦੋ।
ਹਾਂ ਠੀਕ ਹੈ, ਨਾ ਨਾ ਬਸ
ਮਿੰਦਰ ਬਾਈ ਠੀਕ ਹੈ, ਛੁੱਟਦਾ ਨਹੀਂ?
ਹਾਂ ਹਾਂ ਠੀਕ ਹੈ।
ਹੈ
ਆਹਾ ਪੂਰੀ ਬਾਈ ਬੈਨਰ ਪਾੜਾ ਕੇ।
ਵਧੀਆ ਯਾਰ, ਰੱਖਣਾ ਨਹੀਂ
ਹਾਂ
ਲੈ ਭਾਈ।
ਠੀਕ ਹੈ ਭਾਈ। ਇਹ ਵੀ
ਆ ਮੂਰੇ ਨਾ ਬੜਾ ਬੈਨਰ ਬਣਾਓ ਮੂਰੇ।
ਹਾਂ
ਕਿਸੇ ਤੇ ਮੰਗਾਇਆ, ਹਵਾ ਨਹੀਂ ਲੱਗਣੀ ਫਿਰ ਮੂਰੇ, ਪੂਰੀ ਹਵਾ ਕੇ ਉੜੀ ਜਾਣਾ, ਉੜੀ ਜਾਣਾ ਹਵਾ ਕੇ,
ਹਾਂ ਹਵਾ ਰੁਕ ਜਾਣੀ
ਲੱਗਣੀ
ਤਾਂ ਸਾਈਡਾਂ ਮੈਂ ਛੋਟੇ ਬਣਾਏ ਆ।
ਸਹੀ ਹੈ, ਸਹੀ ਹੈ ਬਾਤ ਤੇਰੀ ਬਾਈ। ਵਿੱਚ ਕਿਆ ਮੰਗਾਇਆ ਤੇ
ਇਹ ਵੀ ਬਾਈ
ਹੈ ਵਿੱਚ ਵਿੱਚ ਦੇਖ ਹੀ ਚਲਾ ਰਿਹਾ ਕਿਆ ਹੁੰਦਾ।
ਆਰਡਰ ਕਰਕੇ ਮੈਂ ਬਣਾਏ ਆ।
ਗੱਲ ਤਾਂ ਸੁਣ ਫਿਰ, ਹੁੱਕ ਦਾ ਕਿਆ ਬਣਿਆ ਫਿਰ?
ਹਾਂ ਹੁੱਕ ਪੈ ਗਈ ਯਾਰ,
ਪੱਕਾ ਹੋ ਗਈ ਫੌਜੀ ਬਾਈ ਵਾਲੇ ਦੇਖੋ।
ਅੱਛਾ
ਹੂੰ
ਪੱਕੇ ਕੋਕੇ ਜੱਟ ਤੇ ਪੂਰੀ ਸਿਆ।
ਹੂੰ
ਦੇਖਿਆ ਟਰੈਕਟਰ ਵੀ ਐ ਮੁੜਦੀ ਵਿੱਚ ਖਾਦੀ ਤਾਂ ਨਹੀਂ ਕਿਤੇ?
ਹਾਂ
ਲਾਈਟਾਂ ਦੀ ਕਸਰ ਹੈਗੀ ਟਰਾਲੇ ਨੂੰ, ਲਾਈਟਾਂ ਹੁੰਦੀਆਂ ਹਾਂ
ਹਾਂ ਹੈ।
ਲਾਈਟਾਂ ਹੈ ਤਾਂ ਹੈਗੀ ਬਿੰਦਰ ਪਿੱਛੇ ਲੱਗੇ ਵੇ,
ਆ ਦੇਖ ਲੈ ਮੈਨੂੰ ਕਹਿੰਦਾ ਨੁਕਸ ਕੱਢਦਾ ਇਹ, ਦੇ ਲਾ ਵੀ ਹੁਣ ਲੈ ਅੱਗੇ ਮੈਨੂੰ ਕਹਿੰਦਾ ਲਾਈਟਾਂ ਚਾਹੀਦੀਆਂ।
ਉਹ ਹਾਂ ਦੇਖ ਤਾਰ ਹੈਗੀ ਤਾਂ ਹੈਗੀ ਲਾਈਟਾਂ ਵਾਲੀ।
ਟੁੱਟ ਗਈਆਂ
ਬੰਦਰਾਂ ਤੋਂ ਖੋਲ ਲੈਣੀ ਆ।
ਫਿਰ ਸਰਮੀ ਨੂੰ ਫੋਨ ਕਰ ਲਓ ਦੋ ਦਿਨ।
ਕਿਹਨੂੰ
ਸਰਮੀ ਨੂੰ।
ਲਾਈਟ ਵਾਲੇ ਨੂੰ।
ਹੈਂ
ਪੂਰੀ ਦਾਤੀ ਚੱਕ ਲਈ।
ਅੱਖ ਵੱਢਣਾ ਤਾਂ ਹੀ ਨਹੀਂ ਮੀਂਹ ਪੈਂਦਾ।
ਅੱਛਾ
ਹੂੰ
ਮੀਂਹ ਤਾਂ ਤਾਂ ਨਹੀਂ ਪੈਂਦਾ, ਤੂੰ ਜੋ ਕੱਖ ਵੱਢਦਾ ਨਹੀਂ। ਜੇ ਪੈ ਵੱਢ ਲਵੇ ਇੱਕ ਤਾਂ ਡੱਬਾ
ਨਹੀਂ,
ਪੂਰੀ ਸੱਚੀ ਸੱਚ ਦੱਸੀ ਮੁੰਡੇ ਨੇ ਕੱਖ ਕਿੰਨੇ ਕ ਵੱਡੇ ਹੋਣਗੇ ਤੇ।
ਵੱਢਦਾ। ਇਹਨੇ ਤਾਂ ਹੱਥ ਨਹੀਂ ਲਾਇਆ ਯਾਰ।
ਇਹਨੇ ਤਾਂ ਰੇੜਿਆਂ ਦੇ ਰੇੜੇ ਤੋੜਤੇ ਪੱਪੀ ਦੇ ਮੁੰਡੇ ਨੇ।
ਇਹਨਾਂ ਤਾਂ ਭੈਣੀ ਦੇ ਸਾਰੇ ਰੇੜੇ ਹੀ ਭਰਦਾ, ਐਨੇ ਰੇੜੇ ਭਰਦਾ ਇਹ ਗੱਲਾਂ ਹੀ ਚੱਲਦੇ।
ਸਾਰੇ ਪਤਾ ਹੈ ਬਾਈ ਨੂੰ।
ਮਿਹਨਤੀ ਬੰਦਾ ਹੈ।
ਬਹੁਤ ਮਿਹਨਤੀ ਬੰਦਾ,
ਇਹ ਰੇੜੇ ਮੇਰੀ ਸਪੋਰਟ ਚ ਹੈਂ।
ਹੂੰ
ਜਿਹੜੇ ਲੋਕ ਸੁੱਤੇ ਪਏ ਨੇ ਜਾਂਦੇ ਇਹ ਰੇੜੇ ਪੱਟਦੇ
ਕਿਆ ਬਾਈ ਆ ਗਿਆ ਸਾਡਾ ਖਜ਼ਾਨਚੀ।
ਖਜ਼ਾਨਚੀ ਨੇ ਬਾਈ ਫੋਨ ਬੰਦ ਕਰਿਆ, ਉਹ ਤਾਂ ਭਾਈ ਨੇ ਮੌਕਾ ਲੱਭਿਆ। ਗੱਗੇ ਨੂੰ ਫੋਨ ਕਰ ਕਰ ਕਿਸੇ ਨੂੰ ਵੀ ਬੰਦਾ ਖੋ ਗਿਆ।
ਵਧੀਆ ਬੰਦਾ ਸਾਡੇ ਬਈ।
ਯਾਰ ਆ ਲੈ, ਦੇਖ ਤਾਂ ਲੈ, ਦੱਸ ਹੁਣ ਮੈਂ ਇੱਕ ਸਾਡੀ ਕਿਹੜੀ ਇੱਕ ਜ਼ਿੰਮੇਵਾਰੀ ਹੈ। ਪਹਿਲਾਂ ਜੱਗੂ ਦੇ ਟਰੈਕਟਰ ਦੀ ਵੀਡੀਓ ਪਾਈ ਹੋਈ ਤੇ ਉਹ ਵੇਚਿਆ ਸੀ,
ਹਾਂ
ਅੱਛਾ ਨਹੀਂ ਆ ਬਾਈ ਤੇਰਾ ਫੋਨ ਹੈ?
ਉਹ ਵੀ ਹੁਣ ਪਵਨ ਗਾਹਕ ਆਏ ਹੋਏ ਤੇ ਹੈਂ ਗੱਡੀ ਆ ਬਸ ਇਹ ਤੂੰ ਹੁਣ ਪੁੱਛ ਨਾ ਕੋਈ ਵੇਚਣਾ ਨਹੀਂ ਹੈਗਾ ਬਾਈ ਇਹ।
ਆਹ ਇਹ ਵੇਚਣ ਖਾਤਰ ਆ ਗਿਆ ਫੋਨ ਵੀ।
ਹਾਂ
ਆ, ਵੇਚਣੇ ਖਾਤਰ ਆ।
ਚਾਰਜਿੰਗ
ਹਾਂ, ਇਹ ਚਾਰਜਿੰਗ ਲਾ ਦੇ ਉੱਥੇ ਭਈਏ ਦਾ।
ਅੱਛਾ
ਲੈ
ਹਾਂ,
ਅੱਲਾ ਰੱਖ ਤੇਰੇ
ਬਾਈ
ਆ ਵੀ ਕੰਮ ਕਰਦਾ।
ਅੱਧਾ ਘੰਟਾ ਹੋ ਗਿਆ ਮੋਟਰਸਾਈਕਲ ਮੈਂ ਇਹਦੀ ਨਿਗਾਹ ਤੇ ਇਹਦੇ ਚ ਵੀ ਇਹ ਨਾ ਗਿਰ ਜਾਵੇ ਕਿਹੜੇ ਜੇਬ ਬਹੁਤ ਚੱਜਦੀ ਲੈ।
ਉਹ ਹਲ ਆਹ ਅੱਛਾ ਅੱਧਾ ਲੋਹਾ ਦਾ ਤੂੰ ਲਈ ਫਿਰਦਾ।
ਮੈਂ ਯਾਰ ਹੁਣ ਕਿਆ ਪਤਾ ਕਹਿੰਦਾ ਅੱਧਾ ਲੋਹਾ ਦੋ ਲਈ ਮੈਂ ਹੈ
<laughs>
ਚਲੋ
ਕਿ ਤੈਨੂੰ ਕੀ ਹੋਇਆ? ਅਸੀਂ ਨਾ ਆਪੇ ਲੱਦੇ, ਤੈਨੂੰ ਤਾਂ ਕਿਸੇ ਨੇ ਹੈਗਾ।
ਹਾਂ ਲੈ ਕੇ ਜਾਣਾ ਤੈਨੂੰ।
ਤੂੰ ਦੁਕਾਨ 'ਚ ਬਹਿ ਜਾ, ਮੈਂ ਇਕੱਲੇ ਨਹੀਂ ਲੱਦ ਲੈਣਾ, ਟੈਨਸ਼ਨ ਨਹੀਂ ਲੈਣੀ ਕੁਝ ਨਹੀਂ।
ਚੱਲਦੇ ਚੱਲਦੇ
ਚਲੋ ਚੱਲੀਏ। ਕਿਆ ਲੱਦਣਾ?
ਗੱਠਾ ਲਿਆਉਣੀ ਆ।
ਗੱਠਾਂ ਲਿਆਉਣੇ ਲੱਦ ਕੇ ਮੈਂ ਉਹਨੂੰ ਬਾਈ ਫੋਨ ਕਰ ਲਿਆ ਹੁਣ।
ਹਾਂ
ਉਹ ਕਹਿੰਦਾ ਵੀ ਮੈਂ ਨਹਾਉਣ ਲੱਗਿਆ ਵਾ, ਨਹਾ ਕੇ ਮੈਂ ਗੁਰਦੁਆਰੇ ਨੂੰ ਜਾਣਾ, ਮੈਂ ਤੁਹਾਨੂੰ ਹੁਣੇ ਫੋਨ ਕਰ ਦੇਣਾ।
ਹਾਂ
ਮੰਡੇ ਚੱਲਣਾ ਨਹੀਂ।
ਸਵੇਰੇ ਕਹਿੰਦਾ ਮੈਂ ਜਦ ਫੋਨ ਕਰਦਾ ਕੱਲ ਕਹਿੰਦਾ।
ਹਾਂ ਉਹ ਨਹੀਂ, ਸਵੇਰੇ ਉਹ ਮੈਨੂੰ ਕਹਿੰਦਾ ਵੀ ਸ਼ਾਮ ਨੂੰ ਲਦਾਉਂਗਾ ਮੈਂ, ਵੀ ਸ਼ਾਮ ਨੂੰ 6 ਵਜੇ ਲਦਾ ਦਿੰਦਾ ਮੈਂ।
ਹਾਂ ਹਾਂ
ਉਹਨੂੰ ਵੀ ਕਾਹਲਾ ਹੀ ਹੁੰਦਾ ਹੁਣ, ਤੈਨੂੰ ਪਤਾ ਜ਼ਿਮੀਂਦਾਰ ਬੰਦਾ ਉਹ, ਉੱਥੇ ਨਿਤਨੇਮ ਸਾਝਰੇ ਕਰਕੇ ਨਿਕਲ ਗਿਆ ਤਾਂ।
ਹੂੰ ਹੂੰ
ਜਦ ਮੈਂ ਤੇਰੇ ਸਾਹਮਣੇ ਤੀਹੇ ਵਾਰ ਫੋਨ ਕਰਿਆ, ਉਹ ਕਹਿੰਦਾ ਮੈਂ ਮੈਸਾਂ ਨਲਾਉਂਦਾ। ਹੁਣ ਸਾਰਾ ਕੰਮ ਕਰਨਾ ਹੀ ਪੈਂਦਾ, ਭਤੀਜਾ ਬਾਹਰ ਨੂੰ ਚਲੀ ਗਿਆ।
ਹੂੰ ਉਹਦਾ ਅੱਛਾ।
ਹਾਂ ਵੀ ਇੱਕ ਦਾ ਚੱਕਰ ਹੁਣ ਕਹਿੰਦਾ ਨਹਾ ਕੇ ਗੁਰਦੁਆਰਾ ਸਾਹਿਬ ਨੂੰ ਚੱਲਿਆ, ਕਹਿੰਦਾ ਵੀ ਜਦ ਮੈਂ ਉੱਥੇ ਜਾ ਕੇ ਫੋਨ ਕਰਦਾ ਦੱਸ ਦਿੰਦੇ ਆ।
ਹਾਂ ਹੈਂਡ ਟਾਈਮ
ਜੇ ਜ਼ਿਆਦਾ ਕਰਨਾ ਤਾਂ ਟਰੈਕਟਰ ਟਰਾਲੀ ਪਾਓ ਅੱਧਾ ਘੰਟਾ ਨਾਲੇ ਹੁਣ
ਉਹਦੇ ਵਾਲ ਵੱਢ ਯਾਰ।
ਉਹ ਨਹੀਂ,
ਕਰਤਾਰ ਸਾਹਿਬ ਤੋਂ ਮੱਥਾ ਟੇਕਣਾ ਮੰਡ ਦੇ
ਚੱਲਦੀ ਫਿਰਦੀ ਕਮਾਇਨ ਇਹ।
ਉਹ ਆਓ ਇੱਧਰ ਵੀ ਸੁਣ ਲੈ।
ਹੈ।
ਹਾਂ ਬਾਈ
ਮੈਂ ਕਰਤਾਰ ਸਾਹਿਬ ਵੀ ਤਾਂ ਮੱਥਾ ਟੇਕਣ ਜਾਣਾ,
ਹਾਂ
ਹਾਂ।
ਟਰੈਕਟਰ ਟਰਾਲਾ ਪਾਓ ਵਿੱਚ ਬੈਠੋ, ਨਾਲੇ ਮੰਡ ਵਾਲੇ ਗੁਰਦੁਆਰੇ 'ਚ ਮੱਥਾ ਟੇਕੋ, ਨਾਲੇ ਰਾਸ਼ਨ ਪਾਣੀ ਖਾਓ, ਐਨੇ ਨਾਲ ਆਪਣੇ ਲੱਦ ਕੇ ਅੱਧਾ ਘੰਟਾ ਆ ਜਾਓ।
ਘਰ ਨੂੰ ਆ ਜਾਓ, ਕੋਈ ਜਕਾਰੇ ਕੇ ਜਾਂਦੇ।
ਹਾਂ ਪਿਆ ਹੋ ਗਿਆ ਵੀ ਪਹਿਲਾਂ ਮੰਡ 'ਚ ਗਏ ਆ, ਸਮਝਿਆ?
ਹਾਂ
ਤੂੰ ਟਰੈਕਟਰ ਕੱਢ ਲਿਆ, ਚੱਲੀਆਂ ਲੈ ਕੇ ਵੀ ਐਨੇ ਨੂੰ ਨਾ ਵੀ ਆ ਜਾਣਾ, ਨਹਾ ਲਿਆ।
ਚੱਲੀਏ,
ਭਾਈ ਇੱਕ ਵਾਰ ਪੱਕਾ ਕਨਫਰਮ ਕਰ ਲੈ।
ਕਨਫਰਮ ਪੱਕਾ ਹੈ।
ਹੋ ਗਿਆ।
ਬਸ ਠੀਕ,
ਉਹ ਢੱਕੀਆਂ ਪਈਆਂ, ਆਪਾਂ ਲੱਦ ਕੇ ਲਿਆਉਣੀਆਂ ਬਸ ਉੱਥੇ।
ਬਸ ਠੀਕ।
ਹਾਂ
ਬਸ ਲੱਦ ਕੇ ਨਹੀਂ ਲਿਆਉਣੀਆਂ ਤੁਸੀਂ, ਦੋ ਤਿੰਨ ਜਾਣੇ ਵਿੱਚ ਵੜ ਕੇ ਪੱਧਰੀਆਂ ਕਰ ਦੇਣੀਆਂ।
ਹਾਂ ਹਾਂ ਸੈੱਟ ਕਰਕੇ ਜਿੰਨੀਆਂ ਆ ਗਈਆਂ ਬਾਈ, ਇੰਨੀਆਂ ਕੀ ਆ ਉਹ
ਉਹਦੇ ਰੰਗ ਕਰਾ ਲਿਆ।
ਹਾਂ
ਬਾਈ ਕਿੱਲੇ ਦਾ ਮਾਲ ਪੈ ਜਾਣਾ ਅੱਜ।
ਮੈਂ ਦੇਖੀਆਂ ਵੀ ਹੈ। ਕਿੱਲੇ ਤਾਂ ਪਏ ਜਾਣਾ, ਕਿੰਨੀਆਂ ਕਿ 20 25 ਕੇ ਬਣਦੀ ਹੋਣੀ, 30 ਕੇ ਬਣਦੀ ਹੋਣੀ ਕਿੱਲੇ ਤੇ ਇਕੱਠਾ ਇਹ।
ਲੀਲੇ ਦਾ।
ਇੰਨੀਆਂ ਕੀ ਜੇ ਲੱਗ ਜਾਣੀਆਂ, ਡਾਲੇ ਪਰ ਨਹੀਂ ਲਾਉਣੀਆਂ ਕਿ ਅੰਦਰ ਅੰਦਰ ਲਾ ਲੈਣੀ ਆਪਾਂ ਨੇ।
ਚਲੋ ਫਿਰ ਕੱਢ ਲਿਆ ਭਾਈ ਟਰੈਕਟਰ।
ਉਹਨੂੰ ਪਾ ਲੈਣੇ ਰੱਸੇ।
ਚੱਲਦੇ ਬਾਈ ਘਰ ਨੂੰ।
ਬਾਕੀ ਕੁੱਕੜੀਆਂ ਪੂਰੀ ਤੇ ਲੱਗ ਗਈਆਂ,
ਉਹ ਗੱਲ ਤਾਂ ਸੁਣ,
ਹਾਂ ਹਾਂ
ਗੇੜਾ ਮੈਂ ਮਾਰਿਆ ਹੈ।
ਰੰਗ ਤਾਂ ਨਹੀਂ ਕਰਾਉਣਾ?
ਕੌਣ?
ਰੰਗ ਕਰਨ ਵਾਲੇ ਆਏ ਉਹਦੇ, ਰੰਗ ਜਿਹਨੂੰ ਕਰਾਉਣਾ ਤਾਂ ਕਰਾ ਕੇ ਭੇਜ ਉਹਦੀ ਹੁੱਕ ਨੂੰ, ਇੱਕ ਨੇ ਗਈ ਹੈ ਬਗੈਰ ਰੰਗ ਦੇ।
ਅੱਡੇ ਪਰ ਰੰਗ ਕਰਦੇ ਅੱਜ। ਚਾਰ ਟਰਾਲੇ ਖੜੇ ਤੇ।
ਅੱਛਾ।
ਹਾਂ ਦੱਲੀ ਦਾ ਉਹ ਬਾਹਮਣ ਵਾਲੀ ਹੁੱਕ।
ਕਿਹਦੀ? ਹਾਂ ਲੋ ਬਾਈ ਜਾ ਰਹੇ ਆ ਗੱਠਾਂ ਲੱਦਣ ਨੂੰ।
ਹੋ ਗਏ।
ਇੱਧਰ ਵੀ ਬਾਈ ਏਰੀਆ ਬੂਟਿਆਂ ਵਾਲਾ ਸਾਰਾ ਹੀ। ਆ ਲੋ ਇਹ ਆ ਬਾਈ ਬਹੁਤ ਬੜੇ ਹਰਿਆਈ ਭਰਿਆਈ ਵਾਲੇ ਖੇਤ।
ਕਹਿੰਦੇ ਬੂਟੇ ਨਹੀਂ ਲਾ, ਕਹਿੰਦੇ ਬੂਟੇ ਨਹੀਂ ਲਾਉਂਦੇ, ਬੂਟੇ ਨਹੀਂ ਲਾਉਂਦੇ।
ਹਾਂ ਆਹ ਦੇਖ ਲਓ ਬੂਟੇ ਇੱਧਰ ਬਾਈ ਘਰਾਂ 'ਚ ਵੀ ਸਾਡੇ ਤਾਂ। ਆ ਲੋ
ਜਿੰਨਾ ਜੰਗਲ ਰੋਪੜ ਜ਼ਿਲ੍ਹੇ 'ਚ ਆ ਉਹਨਾਂ ਮੈਂ ਕਹਿੰਦਾ ਕਿਤੇ ਨਹੀਂ।
ਹਾਂ ਆ ਲੋ ਬੂਟੇ ਹੀ ਬੂਟੇ ਘਰਾਂ ਬਾਈ, ਘਰ ਵੀ ਬੂਟਿਆਂ 'ਚ ਦੇਖ ਲਿਓ ਤੁਸੀਂ, ਜਿੱਧਰ ਨੂੰ ਮਰਜ਼ੀ ਨਿਗਾਹ ਮਾਰੋ ਬੂਟੇ ਹੀ ਬੂਟੇ। ਲੈ ਇੱਧਰ ਵੀ ਬਾਈ ਇਹ ਆ ਲੋ ਲੋ ਲੋ। ਬਾਕੀ ਬਾਈ ਟਰੈਕਟਰ ਆ ਰਿਹਾ ਪਿੱਛੇ ਆਪਣਾ। ਬੰਦੇ ਕਿੱਧਰ ਚਲੇ ਗਏ ਦੋ ਆਪਣੇ? ਸੂਰਜ ਛਿਪਣ ਵਾਲਾ। ਆਹ ਦੇਖੋ ਬਾਈ ਜ਼ਿਮੀਂਦਾਰ ਲੱਗੇ ਆਪਣੇ ਆਪਣੇ ਖੇਤਾਂ 'ਚ, ਧਾਨਾਂ ਦੀ ਸਫਾਈ ਚੱਲ ਰਹੀ ਹੈ। ਉਹ ਖੜ ਗਏ ਬੰਦੇ ਦੋ ਆਪਣੇ ਬਾਈ।
ਪੰਮੂ ਸਭ ਤੇ ਮੂਹਰੇ ਆ, ਕਹਿੰਦੇ ਪੰਮੂ ਸਭ ਤੇ ਮੂਹਰੇ ਬਾਈ। ਇੱਥੇ ਗੱਠਾਂ ਲੱਦਣੀਆਂ ਆਪਾਂ ਨੇ। ਗੱਠਾਂ ਬਾਈ ਆਪਣੀਆਂ ਢੱਕੀਆਂ ਉੱਥੇ ਦਿਖਾਉਂਦਾ ਤੁਹਾਨੂੰ ਮੈਂ। ਤੇ ਇਹ ਉਹ ਬਾਈ ਤਰਪਾਲ ਥੱਲੇ ਢੱਕੀਆਂ ਪਈਆਂ ਉੱਧਰ, ਉਹ ਸਾਹਮਣੇ। ਇਹ ਇੱਥੇ ਲੋ ਬਾਈ। ਹਾਂ, ਪੰਮੂ ਸਭ ਤੋਂ ਮੂਹਰੇ ਆ ਗਿਆ। ਕਿਆ ਕਹਿੰਦਾ?
ਸਤਿ ਸ਼੍ਰੀ ਅਕਾਲ ਜੀ।
ਪੰਮੂ।
ਪੰਮੂ ਨਾਲ ਲਿਆਇਆ ਮੈਂ।
ਹਾਂ, ਛੱਡਿਆ ਹੁੰਦਾ।
ਇਹ ਤਾਂ ਲਿਫਟ ਹੀ ਬੈਠਾ ਤਾ, ਇਹਨੂੰ ਕਿੱਥੇ ਛੱਡਿਆ ਹੁੰਦਾ?
ਸੱਪ ਵਾਂਗੂ ਗਲਾਂ 'ਚ ਹੀ ਪਾਈ ਵੀ ਤੀ ਹੈ।
ਹੋਰ।
ਅੱਛਾ।
ਮੈਂ ਚੱਲ ਬਹੁਤੀ ਦੂਰ ਤਾਂ ਨਹੀਂ ਆਏ।
ਹਾਂ, ਇਹ ਹੈ।
ਕਿੱਥੇ ਕੌਣ ਆ ਜੇ?
ਬਸ ਸਾਡੇ ਵਾਲੀ ਮੋਟਰ ਕੋਲ ਆ ਗਏ ਤੇ। ਪੰਮੂ, ਚਡੋਲ ਕਿੱਥੇ ਲੱਗਦੇ ਹੁੰਦੇ ਆ ਪੁੱਤ?
ਕਿ ਸਿਆਲ ਚ ਹੁਣ ਤਾਂ ਗਰਮੀ ਪਈ ਹੈ ਕਿ ਹੁਣ ਨਹੀਂ ਪਤਾ ਕਿ ਸਿਆਲ ਦੀ ਹੈ ਉਹ ਤਾਂ।
ਇੱਥੇ ਚਡੋਲ ਝੂਟਦੇ ਹੁੰਦੇ ਬਾਈ ਪੰਮੂ ਰਾਹੀਂ। ਆਹ ਗੁਰਦੁਆਰਾ ਵਾਲਾ ਆ ਗਿਆ ਬਾਈ ਸਾਡਾ ਮੰਡ ਵਾਲਾ। ਇੱਥੇ ਬਾਈ ਲੰਗਰ ਚੱਲਦਾ ਹੁੰਦਾ, ਇੱਥੇ ਰਸ ਦੀ ਆਏ ਬਾਈ ਲੰਗਰ ਜਿੱਥੇ ਸਾਰਾ ਹੀ ਵਰਤਦਾ। ਹੁਣ ਤਾਂ ਖੇਤੀ ਹੈ। ਚਲੋ ਲੋ ਬਾਈ, ਪਹੁੰਚ ਗਿਆ ਟਰੈਕਟਰ। ਕੌਣ ਆ ਗਿਆ ਅੜੀ? ਚਾਚਾ। ਚੱਲ ਰਹੀ ਆ ਬਾਈ ਸਕਰੀਨ ਪਰ। ਹਾਂ, ਅੱਗੇ ਅੱਗੇ, ਹੌਲੀ ਆ। ਆ ਉੱਥੇ। ਹਾਂ, ਟਰੈਕਟਰ ਤਾਂ ਖੜਾ ਲਈਏ। ਠੀਕ ਹੈ।
ਖੋਲੋ ਨਾ ਬਸ, ਪਿਆਰ ਕੇ ਤੱਕ।
ਮਾੜੀ ਮੋਟੀ ਸਲਾਬ ਤਾਂ ਹੋ ਹੀ ਜਾਂਦੀ ਹੈ।
ਉਹ ਸਲਾਬ ਦਾ ਕੁਛ ਨਹੀਂ।
ਸਲਾਬ ਚੱਕ ਦੇਣੀ, ਸਲਾਬ ਚੱਕਣੀ।
ਹਾਂ।
ਸਲਾਬ ਹੀ ਚੱਕਣੀ ਹੈ ਇਹਦੀ।
ਚੱਲ ਦਲਵੀਰ, ਬਸ ਉਹ ਨਾ ਖੁੱਲ ਜਵੇ ਪਟੇ ਜੇ ਕਿ ਨਹੀਂ। ਲੱਗੇ ਪਈ ਬੰਦੇ ਮਾਰੋ ਮਾਰ ਸਾਡੇ।
ਉਹਦੇ ਵਿੱਚ ਵੀ ਭਰ ਦੇਣੀ, ਦੇਖੀ ਐਨ ਖੋਲ ਕੇ।
ਗੱਟਾਂ ਦੀ ਗਿਣਤੀ ਵੀ ਕਰ ਲਿਓ ਭਾਈ, ਫਿਰ ਮੋੜਨੀ ਆ ਵੀ ਆ।
ਪਹਿਲਾਂ ਫਰਸ਼ ਵਿਛਾਉਣੇ ਆ।
ਹਾਂ, ਹਾਂਜੀ, ਹਾਂ।
ਫਰਸ਼ ਵਿਛਾ ਕੇ ਸਾਈਡਾਂ ਨੂੰ ਮੋੜ ਦੇਣੇ ਆ, ਫਿਰ ਉੱਪਰ ਗੱਦੇ ਲਾ ਦੇਣੇ।
ਓਕੇ ਜੀ।
ਬੈੱਡ ਬਣਾ ਦੇਣਾ ਇਹਨੇ।
ਬੈੱਡ ਬਣਾ ਦੇਣਾ।
ਲਿਆ ਵੀ ਲਿਆ। ਹੈਂ? ਨਾ।
ਅੱਛਾ, ਇੱਕ ਤਾਂ ਸੀਸਾ ਲੈ ਕੇ ਟੰਗ ਲਿਓ ਵਿੱਚ।
ਸੀਸਾ।
ਉਹ ਪਰਨੇ ਬੰਨਣੇ ਪੈਣੇ ਆ।
ਹਾਂ, ਮੇਕਅਪ ਕਿੱਟ ਤਾਂ ਹੀ ਚਾਹੀਦੀ। Makeup kit.
ਨਹੀਂ, ਇੱਕ ਕਹਿੰਦਾ ਤਾਂ ਬਾਈ ਮੈਨੂੰ, ਕਹਿੰਦਾ ਤੁਸੀਂ ਛੋਟੇ ਛੋਟੇ ਬੰਨ੍ਹਦੇ ਆ।
ਕਿਆ?
ਪਰਨੇ।
ਹਾਂ, ਫੇਰ?
ਵੀਡੀਓ ਚ ਕਹਿੰਦਾ ਤਾਂ, ਉਹਨੇ Comment ਕਰਿਆ ਵਾ ਤਾ, ਕਹਿੰਦਾ ਮਾਸੜ ਨੂੰ ਪਰਨਾ ਬੜਾ ਲੈ ਕੇ ਦੇ ਦਿਓ ਸਾਰੇ ਇਕੱਠੇ ਹੋ ਕੇ, ਵੀ ਛੋਟਾ ਜਿਹਾ ਬੰਨ੍ਹਦਾ।
ਠੀਕ ਹੈ।
ਉਹਨੂੰ ਮੈਂ ਬੇਨਤੀ ਕਰ ਦੇਣੀ ਆ ਵੀ 17 ਜਣਿਆਂ ਨੂੰ ਪਾ ਦੀ, 3-3 ਮੀਟਰ ਵਾਲੇ ਜਿਹੜੇ ਤੈਂ ਪਾਉਣੇ ਬੜੇ ਪਾ ਲਏ, ਮਾਸੜ ਨੂੰ ਚਾਰ ਪੰਜ ਦਿਨ ਇਕੱਠੇ ਲੈ ਕੇ।
ਇਹ ਨਹੀਂ।
ਕਹਿੰਦਾ ਮੈਂ ਡੇਰਾ ਬਾਬਾ।